ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Lok - Rai ਨਿਊਜ਼, ਬਹੁਤ ਬਹੁਤ ਸਵਾਗਤ ਤੁਹਾਡਾ। ਸ਼੍ਰੋਮਣੀ AkaliDal ਚੋਣ ਨਿਸ਼ਾਨ ਤੱਕੜੀ ਨੂੰ ਲੈ ਕੇ ਪੈ ਗਿਆ ਰੇੜਕਾ। ਨਵਾਂ ਬਣਿਆ ਸ਼੍ਰੋਮਣੀ AkaliDal ਚੋਣ ਨਿਸ਼ਾਨ ਦੇ ਉੱਪਰ ਜਮਾ ਰਿਹਾ ਆਪਣਾ ਕਬਜ਼ਾ। ਪਾਰਟੀ ਦਫ਼ਤਰ ਦੇ ਵਿੱਚ ਅੱਜ ਮੀਟਿੰਗ ਕਰਨ ਨੂੰ ਲੈ ਕੇ ਹੋਇਆ ਹੰਗਾਮਾ। ਨਵੇਂ ਸ਼੍ਰੋਮਣੀ AkaliDal ਨੇ ਆਪਣੀ ਮੀਟਿੰਗ ਕੀਤੀ ਨਵੇਂ ਦਫ਼ਤਰ ਦੇ ਵਿੱਚ, ਪਰ ਦੂਸਰੇ ਪਾਸੇ ਸ਼੍ਰੋਮਣੀ AkaliDal ਦਾ ਦਫ਼ਤਰ, ਚੋਣ ਨਿਸ਼ਾਨ ਤੇ ਸੰਵਿਧਾਨ ਲੈਣ ਦੇ ਬਾਰੇ ਜੋ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਇਹ ਐਲਾਨ ਕੀਤਾ ਗਿਆ ਹੈ ਕਿ ਤੱਕੜੀ ਚੋਣ ਨਿਸ਼ਾਨ ਤੇ ਪਾਰਟੀ ਦਾ ਦਫ਼ਤਰ ਸ਼੍ਰੋਮਣੀ AkaliDal ਦਾ ਸੰਵਿਧਾਨ ਗਿਆਨੀ ਹਰਪ੍ਰੀਤ ਸਿੰਘ ਲੈ ਸਕਣਗੇ। ਇਸ ਦੇ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਦਿਆਂਗੇ। ਕਿਹੜੀ ਧਿਰ ਨੂੰ ਇਹ ਜਿਹੜਾ ਚੋਣ ਨਿਸ਼ਾਨ ਮਿਲੇਗਾ, ਕਾਨੂੰਨ ਕੀ ਕਹਿੰਦਾ ਹੈ, ਕਿਸ ਧਿਰ ਦੇ ਕੋਲ ਕਿੰਨੇ ਮੈਂਬਰ ਹੋਣ ਤਾਂ ਉਸ ਦੇ ਕੋਲ ਚੋਣ ਨਿਸ਼ਾਨ ਹੁੰਦਾ ਹੈ। ਸੋ ਸਾਰਿਆਂ ਨੂੰ ਇੱਕੋ ਹੀ ਗੁਜ਼ਾਰਿਸ਼ ਹੈ, ਜਿਹੜੇ ਚੈਨਲ ਤੇ ਨਵੇਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨਵਾਂ ਨੋਟੀਫਿਕੇਸ਼ਨ ਸਮੇਂ ਸਿਰ ਤੁਹਾਡੇ ਤੱਕ ਪਹੁੰਚ ਸਕੇ। ਸੋ ਸ਼੍ਰੋਮਣੀ AkaliDal ਜੋ ਦੋ ਧੜਿਆਂ ਵਿੱਚ ਅਲੱਗ-ਅਲੱਗ ਹੋ ਗਿਆ ਹੈ, ਕਿਸੇ ਸਿਆਸੀ ਪਾਰਟੀ ਦਾ ਨਾਮ ਤੇ ਚੋਣ ਨਿਸ਼ਾਨ ਕਿਵੇਂ ਖੋਹਿਆ ਜਾ ਸਕਦਾ ਹੈ, ਕਿਹੜੀ ਪਾਰਟੀ ਦਾ ਚੋਣ ਨਿਸ਼ਾਨ ਕਿੰਨੇ ਉਸਦੇ ਮੈਂਬਰ ਹੋਣ ਤਾਂ ਉਹਨਾਂ ਦੇ ਕੋਲ ਰਹਿੰਦਾ ਹੈ ਤੇ ਮੈਂਬਰ ਜੇਕਰ ਦੂਸਰੇ ਧੜੇ ਨਾਲ ਚਲੇ ਜਾਣ ਤਾਂ ਚੋਣ ਨਿਸ਼ਾਨ ਦੂਸਰੇ ਧੜੇ ਕੋਲ ਚਲਾ ਜਾਂਦਾ ਹੈ। ਚੋਣ ਕਮਿਸ਼ਨ ਦੇ ਵੱਲੋਂ ਇਹ ਇੱਕ ਨਿਯਮ ਦੇ ਅਨੁਸਾਰ ਜੋ ਪ੍ਰਕਿਰਿਆ ਪੂਰੀ ਕੀਤੀ ਜਾਂਦੀ ਹੈ। ਜੋ ਨਵਾਂ AkaliDal ਗਿਆਨੀ ਹਰਪ੍ਰੀਤ ਸਿੰਘ ਇਹੀ ਦਾਅਵਾ ਕਰ ਰਹੇ ਨੇ ਕਿ ਤੱਕੜੀ ਚੋਣ ਨਿਸ਼ਾਨ ਵੀ ਤੇ ਪਾਰਟੀ ਦਾ ਦਫ਼ਤਰ ਵੀ ਜੋ AkaliDal ਕੋਲ ਆ ਜਾਏਗਾ। ਗਿਆਨੀ ਹਰਪ੍ਰੀਤ ਸਿੰਘ ਜੀ ਇੱਥੇ ਜਿਹੜਾ ਵੱਡੇ ਦਾਅਵੇ ਕਰ ਰਹੇ ਨੇ। ਸੋ ਇੱਕ ਸਿਆਸੀ ਪਾਰਟੀ ਦਾ ਨਾਮ ਅਤੇ ਚੋਣ ਨਿਸ਼ਾਨ ਜਿਸ ਤਰ੍ਹਾਂ ਉਹ ਕਿਹੜੀ ਪਾਰਟੀ ਵਰਤ ਸਕਦੀ ਏ, ਇਸ ਪ੍ਰਕਿਰਿਆ ਭਾਵੇਂ ਬਹੁਤ ਗੁੰਝਲਦਾਰ ਏ, ਪਰ ਇਸ ਦਾ ਫੈਸਲਾ ਮੁੱਖ ਚੋਣ ਭਾਰਤੀ ਚੋਣ ਕਮਿਸ਼ਨ ਕਰਦਾ ਹੈ। ਜਦੋਂ ਕਿਸੇ ਪਾਰਟੀ ਦੇ ਦੋ ਧੜੇ ਬਣ ਜਾਂਦੇ ਹਨ ਤਾਂ ਦੋਵੇਂ ਅਸਲੀ ਪਾਰਟੀ ਹੋਣ ਦਾ ਦਾਅਵਾ ਕਰਦੇ ਹਨ ਤੇ ਚੋਣ ਨਿਸ਼ਾਨ ਚੋਣ ਕਮਿਸ਼ਨ ਦੇ ਕੋਲ ਲੈਣ ਵਾਸਤੇ ਆਪਣੇ ਜਿਹੜੇ ਉਹ ਦਾਅਵੇ ਰੱਖਦੇ ਨੇ। ਸੋ ਇਸ ਪ੍ਰਕਿਰਿਆ ਦੇ ਵਿੱਚ ਕਮਿਸ਼ਨ ਨੂੰ ਕਈ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਹੈ। ਕਮਿਸ਼ਨ ਦੋਨਾਂ ਧੜਿਆਂ ਦੀ ਗੱਲ ਸੁਣਦਾ ਹੈ, ਫਿਰ ਉਹ ਨਿਯਮਾਂ ਦੇ ਮੁਤਾਬਕ ਦੇਖਦਾ ਹੈ। ਜੋ ਹੁਣ ਸ਼੍ਰੋਮਣੀ AkaliDal ਤੇ ਨਵਾਂ ਸ਼੍ਰੋਮਣੀ AkaliDal ਦੋਨੋਂ ਵੱਲੋਂ ਹੀ ਚੋਣ ਕਮਿਸ਼ਨ ਦੇ ਕੋਲ ਪਹੁੰਚ ਕੀਤੀ ਜਾ ਰਹੀ ਹੈ। ਸੰਸਦ ਮੈਂਬਰ ਅਤੇ ਵਿਧਾਇਕਾਂ ਦੀ ਗਿਣਤੀ ਕਿਸ ਧੜੇ ਦੇ ਕੋਲ ਵੱਧ ਏ, ਤੇ ਕਿਸ ਦੇ ਵਿਧਾਇਕ ਵੱਧ ਨੇ, ਇਹ ਸਾਰਾ ਕੁਝ ਹੁਣ ਦੇਖਿਆ ਜਾਵੇਗਾ। ਜੇਕਰ ਨਵੇਂ ਸ਼੍ਰੋਮਣੀ AkaliDal ਦੀ ਗੱਲ ਕਰੀਏ ਤਾਂ ਨਵੇਂ ਸ਼੍ਰੋਮਣੀ AkaliDal ਕੋਲ ਇਸ ਸਮੇਂ ਇੱਕ ਮੌਜੂਦਾ ਵਿਧਾਇਕ ਹੈ AkaliDal ਦਾ ਮਨਪ੍ਰੀਤ ਸਿੰਘ ਇਆਲੀ, ਤੇ AkaliDal ਬਾਦਲ ਧੜੇ ਕੋਲ ਵੀ ਇੱਕ ਮੌਜੂਦਾ ਵਿਧਾਇਕ ਹੈ ਬੀਬੀ ਗਨੀਵ ਕੌਰ ਮਜੀਠੀਆ, ਤੇ AkaliDal ਬਾਦਲ ਦੇ ਕੋਲ ਇੱਕ ਜੋ ਸੰਸਦ ਮੈਂਬਰ ਵੀ ਹੈ ਹਰਸਿਮਰਤ ਕੌਰ ਬਾਦਲ। ਜੋ ਹਰਸਿਮਰਤ ਕੌਰ ਬਾਦਲ ਸੰਸਦ ਮੈਂਬਰ ਹੋਣ ਦੇ ਨਾਤੇ AkaliDal ਬਾਦਲ ਦਾ ਦਾਅਵਾ ਮਜ਼ਬੂਤ ਹੈ। ਚੋਣ ਨਿਸ਼ਾਨ ਤੱਕੜੀ, ਕਿਉਂਕਿ ਇੱਕ ਸੰਸਦ ਮੈਂਬਰ ਜਿਹੜਾ ਕਿ ਉਸਦੇ ਅੰਡਰ ਪੂਰਾ ਜ਼ਿਲ੍ਹਾ ਹੁੰਦਾ, ਪੂਰਾ ਸੰਸਦ ਹਲਕਾ ਹੁੰਦਾ ਹੈ ਔਰ ਤੇਰ੍ਹਾਂ ਤੋਂ ਪੰਦਰਾਂ ਲੱਖ ਦੇ ਕਰੀਬ ਵੋਟ ਹੁੰਦੀ ਹੈ ਜਿਹੜੀ ਉਸ ਸੰਸਦ ਮੈਂਬਰ ਦੇ ਅੰਡਰ ਹੁੰਦੀ ਹੈ। ਸੋ ਇਸ ਨੂੰ ਦੇਖਦਿਆਂ ਹੋਇਆਂ AkaliDal ਬਾਦਲ ਇਸੇ ਕਰਕੇ ਆਪਣਾ ਜਿਹੜਾ ਕਿ ਦਾਅ ਪੇਚ ਖੇਡ ਰਿਹਾ ਹੈ ਕਿ ਉਹਨਾਂ ਦੇ ਕੋਲ ਇੱਕ ਮੌਜੂਦਾ ਸੰਸਦ ਮੈਂਬਰ ਹੈ ਤੇ ਇੱਕ ਮੌਜੂਦਾ ਵਿਧਾਇਕ ਹੈ ਜੋ ਮਜੀਠਾ ਤੋਂ ਗਨੀਵ ਕੌਰ, ਕਿਉਂਕਿ ਗਨੀਵ ਕੌਰ ਆਪਣੇ ਪਰਿਵਾਰ ਨਾਲ ਹੀ ਖੜ੍ਹੇਗੀ, ਇਹ ਤਾਂ ਕੋਈ ਸ਼ੰਕਾ ਨਹੀਂ। ਔਰ ਜੋ ਡਾਕਟਰ ਸੁਖਵਿੰਦਰ ਸੁੱਖੀ ਹੈ, ਗੱਲ ਉਸ 'ਤੇ ਵੀ ਟਿਕੀ ਹੋਈ ਹੈ। ਡਾਕਟਰ ਸੁਖਵਿੰਦਰ ਸੁੱਖੀ ਜੇਕਰ AkaliDal ਨਵੇਂ ਨਾਲ ਆਉਂਦਾ ਹੈ ਤਾਂ ਫਿਰ AkaliDal ਬਾਦਲ ਨੂੰ ਇਹ ਖਤਰਾ ਹੋ ਸਕਦਾ ਹੈ, ਕਿਉਂਕਿ ਦੋ ਵਿਧਾਇਕ ਜੇਕਰ AkaliDal ਨਾਲ ਆ ਜਾਣ ਨਵੇਂ ਨਾਲ ਤਾਂ ਫਿਰ ਕਿਤੇ ਨਾ ਕਿਤੇ ਇਹ ਸਿਆਸੀ ਦਾਅ ਪੇਚ ਨਵਾਂ AkaliDal ਭਾਰੂ ਪਾ ਸਕਦਾ। ਪਰ ਅੱਜ ਦੇ ਮਾਹੌਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ AkaliDal ਜਿਹੜਾ ਹੈ ਉਹ ਭਾਰੂ ਹੈ, ਜਿਸ ਕਰਕੇ ਮਨਪ੍ਰੀਤ ਸਿੰਘ ਇਆਲੀ ਵਰਗੇ ਜਾਂ ਜਿਹੜੀ ਪੰਜ ਮੈਂਬਰੀ ਕਮੇਟੀ ਵਰਗੇ ਤਾਂ ਬਿਆਨ ਨਹੀਂ ਦੇ ਰਹੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਅਜੇ ਤੱਕ ਸਾਡਾ ਜਿਹੜਾ ਕੋਈ ਇੰਨਾ ਵਧੀਆ ਮਜ਼ਬੂਤ ਸਥਾਨ ਨਹੀਂ ਬਣਿਆ, ਜਿਸ ਕਰਕੇ ਗਿਆਨੀ ਹਰਪ੍ਰੀਤ ਸਿੰਘ ਬੜੇ ਉਤਾਵਲੇ ਹੋਏ ਹੋਏ ਨੇ। ਗਿਆਨੀ ਹਰਪ੍ਰੀਤ ਸਿੰਘ ਪਹਿਲੇ ਦਿਨ ਹੀ, ਜਿਸ ਦਿਨ AkaliDal ਦੇ ਪ੍ਰਧਾਨ ਬਣੇ, ਉਹਨਾਂ ਨੇ ਬੜਾ ਤਿੱਖਾ ਭਾਸ਼ਣ ਦਿੱਤਾ। ਸੁਖਬੀਰ ਸਿੰਘ ਬਾਦਲ ਦੇ ਉਹਨਾਂ ਨੇ ਨਾਂ ਲੈ ਕੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਕਿਰਦਾਰ ਕੁਸ਼ੀ ਕਰਨ ਵਾਸਤੇ ਆਪਣੀ I T wing team ਨੂੰ ਵਰਤ ਰਿਹਾ ਸਾਡੇ ਖਿਲਾਫ। ਜੇਕਰ ਸਾਡੇ ਕਿਸੇ ਵਰਕਰ ਦੇ ਖਿਲਾਫ ਕੋਈ ਵੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਫਿਰ ਮੈਂ ਕਟਹਿਰੇ ਦੇ ਵਿੱਚ ਖੜ੍ਹਾ ਕਰਾਂਗਾ, ਮੈਂ ਪੰਦਰਾਂ ਲੱਖ ਆਪਣੇ ਵਰਕਰਾਂ ਨੂੰ ਲੈ ਕੇ ਜੋ ਧਰਨਾ ਲਾ ਦਿਆਂਗਾ। ਔਰ ਉਹਨਾਂ ਨੇ ਤੂੰ ਤੜਕ ਭਾਸ਼ਾ ਦਾ ਵਰਤੋਂ ਕੀਤੀ ਸੀ ਗਿਆਨੀ ਹਰਪ੍ਰੀਤ ਸਿੰਘ ਨੇ, ਜਿਸ ਨੂੰ ਲੈ ਕੇ ਜੋ ਬਾਕੀ ਕੋਈ ਵੀ ਮੈਂਬਰ ਨਹੀਂ ਬੋਲਿਆ। ਪਰ ਗਿਆਨੀ ਹਰਪ੍ਰੀਤ ਸਿੰਘ ਉਸ ਤੋਂ ਬਾਅਦ ਫਿਰ ਉਹਨਾਂ ਨੇ ਜਦੋਂ ਮੀਟਿੰਗ ਕੀਤੀ, ਉਸ ਦੇ ਵਿੱਚ ਵੀ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਦੇ ਉੱਪਰ ਉਹ ਨਿਸ਼ਾਨੇ 'ਤੇ ਲਿਆ। ਜਿਸ ਤੋਂ ਬਾਅਦ ਹੁਣ ਇਹ ਹਰ ਆਪਣੇ ਭਾਸ਼ਣ ਦੇ ਵਿੱਚ ਪਾਰਟੀ ਦਫ਼ਤਰ ਤੇ ਚੋਣ ਨਿਸ਼ਾਨ ਬਾਰੇ ਗੱਲ ਕਰਦੇ ਨੇ, ਪਰ ਇਹ ਕਿਸ ਧੜੇ ਦੇ ਕੋਲ ਦਫ਼ਤਰ ਤੇ ਬੈਂਕ ਖਾਤੇ ਤੇ ਕਾਗਜ਼ ਦਾ ਜ਼ਿਆਦਾ ਕੰਟਰੋਲ ਇਸ ਸਮੇਂ ਸੁਖਬੀਰ ਸਿੰਘ ਬਾਦਲ ਦੇ ਧੜੇ ਕੋਲ ਹੈ। ਸੋ ਪਾਰਟੀ ਦੇ ਸੰਵਿਧਾਨ ਅਤੇ ਮੈਂਬਰਸ਼ਿਪ ਧੜੇ ਪਾਰਟੀ ਦੇ ਸੰਵਿਧਾਨ ਦੇ ਅਨੁਸਾਰ ਮੈਂਬਰਸ਼ਿਪ ਕੀਤੀ ਹੈ ਤੇ ਕਿਸੇ ਕੋਲ ਜ਼ਿਆਦਾ ਮੈਂਬਰਸ਼ਿਪ ਹੋ ਗਈ ਹੈ ਤੇ ਕਿਸੇ ਕੋਲ ਘੱਟ, ਇਹ ਨਹੀਂ ਮਾਇਨਾ ਰੱਖੇਗੀ। ਸੋ ਮਹਾਰਾਸ਼ਟਰ ਦੇ ਵਿੱਚ ਜਿਸ ਤਰ੍ਹਾਂ ਸ਼ਿਵ ਸੈਨਾ ਦਾ ਮਾਮਲਾ ਵੀ ਇਸੇ ਇੱਕ ਵੱਡੀ ਉਦਾਹਰਨ ਹੈ, ਜਿੱਥੇ ਏਕਨਾਥ ਸ਼ਿੰਦੇ ਧੜੇ ਨੂੰ ਪਾਰਟੀ ਦੇ ਜ਼ਿਆਦਾਤਰ ਵਿਧਾਇਕਾਂ ਤੇ ਸੰਸਦ ਮੈਂਬਰ ਦਾ ਸਮਰਥਨ ਮਿਲਣ ਤੋਂ ਬਾਅਦ ਜੋ ਚੋਣ ਨਿਸ਼ਾਨ ਸੀ ਉਹ ਸ਼ਿਵ ਸੈਨਾ ਦੇ ਕੋਲੋਂ ਚਲਾ ਗਿਆ ਏਕਨਾਥ ਸ਼ਿੰਦੇ ਦੇ ਕੋਲ, ਤੇ ਸ਼ਿਵ ਸੈਨਾ ਅਸਲ ਏਕਨਾਥ ਸ਼ਿੰਦੇ ਦੀ ਬਣ ਗਈ। ਊਧਵ ਠਾਕਰੇ ਦੇ ਕੋਲ ਨਾ ਤਾਂ ਸ਼ਿਵ ਸੈਨਾ ਰਹੀ ਤੇ ਨਾ ਹੀ ਚੋਣ ਨਿਸ਼ਾਨ ਰਿਹਾ, ਕਿਉਂਕਿ ਉਸ ਦੇ ਨਾਲ ਨਾ ਤਾਂ ਸੰਸਦ ਮੈਂਬਰ ਰਹੇ ਤੇ ਨਾ ਹੀ ਵਿਧਾਇਕ ਰਹੇ ਸੀਗੇ। ਸੋ ਹਰਪ੍ਰੀਤ ਸਿੰਘ ਦਾ ਬਿਆਨ ਕਿਸ ਪਾਸੇ ਇਸ਼ਾਰਾ ਕਰ ਰਿਹਾ ਹੈ? ਇਹ ਮਹਾਰਾਸ਼ਟਰ ਵਾਲੇ ਫਾਰਮੂਲੇ ਦੇ ਉੱਪਰ ਇਸ਼ਾਰਾ ਕਰ ਰਿਹਾ ਹੈ। ਗਿਆਨੀ ਹਰਪ੍ਰੀਤ ਸਿੰਘ ਦੇ ਬਿਆਨ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਣ ਨਿਸ਼ਾਨ ਦੇ ਦਫ਼ਤਰ ਲੈਣ ਬਾਰੇ ਜੋ ਵਾਰ-ਵਾਰ ਬਿਆਨ ਦਿੱਤੇ ਜਾ ਰਹੇ ਨੇ, ਉਹਨਾਂ ਦਾ ਇਸ਼ਾਰਾ ਇੱਕ ਪਾਸੇ ਕਿ ਸ਼੍ਰੋਮਣੀ AkaliDal ਮੌਜੂਦਾ ਢਾਂਚੇ ਨੂੰ ਪੂਰੀ ਤਰ੍ਹਾਂ ਕਬਜ਼ਾ ਕਰਨਾ ਚਾਹੁੰਦਾ ਹੈ ਔਰ ਸ਼੍ਰੋਮਣੀ AkaliDal ਦੇ ਜਿਹੜੇ ਪੰਦਰਾਂ ਲੱਖ ਹਿੰਦੂਆਂ ਦੀ ਹਮਾਇਤ ਉਹਨਾਂ ਨੇ ਇੱਕ ਨਵਾਂ ਚੁੱਲ੍ਹਾ ਤਿਆਰ ਕੀਤਾ, ਇਸ ਦੇ ਬਾਰੇ ਉਹਨਾਂ ਦਾ ਇਹੀ ਅਸਲ ਕਾਰਨ ਹੈ ਕਿ AkaliDal ਦੇ ਉੱਪਰ ਉਹ ਭਾਰੂ ਹੋ ਕੇ ਸੁਖਬੀਰ ਸਿੰਘ ਬਾਦਲ ਨੂੰ ਲਾਂਭੇ ਕਰਨ ਤਾਂ ਕਿ ਸ਼੍ਰੋਮਣੀ AkaliDal ਦੇ ਉੱਪਰ ਖੁਦ ਉਹ ਆਪ ਵਾਗਡੋਰ ਸੰਭਾਲਣ। ਸੋ ਦਲਜੀਤ ਸਿੰਘ ਚੀਮਾ ਤੇ ਅਰਸ਼ਦੀਪ ਕਲੇਰ ਨੇ ਇਹੀ ਗੱਲ ਕਹੀ ਕਿ ਜੋ ਵੀ ਸਾਡੇ AkaliDal ਦਾ ਨਾਮ ਵਰਤੇਗਾ, ਅਸੀਂ ਉਸ ਦੇ ਉੱਪਰ ਕਾਨੂੰਨੀ ਕਾਰਵਾਈ ਕਰਾਂਗੇ, ਉਸ ਦੇ ਉੱਪਰ ਫੌਜਦਾਰੀ ਮੁਕੱਦਮਾ ਦਰਜ ਕਰਵਾਵਾਂਗੇ। ਸੋ ਇਸ ਤੇ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਇਹ ਸਭ ਕੁਝ ਦੇਖਣ ਨੂੰ ਮਿਲੇਗਾ। ਗਿਆਨੀ ਹਰਪ੍ਰੀਤ ਸਿੰਘ ਜਿਹੜੇ ਨੇ, ਉਹਨਾਂ ਨੂੰ ਜਿਹੜਾ ਕਿ ਰਾਜਨੀਤਿਕ ਪਾਰਟੀ ਦੇ ਬਾਰੇ, ਜੋ ਸੰਵਿਧਾਨਾਂ ਦੇ ਬਾਰੇ, ਜੋ ਦਾਅ ਪੇਚਾਂ ਦੇ ਬਾਰੇ ਅਜੇ ਜ਼ਿਆਦਾ ਨੌਲੇਜ ਨਹੀਂ ਹੈ, ਜਿਸ ਕਰਕੇ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਵਾਲੇ ਜਿਹੜੀ ਪੰਜ ਮੈਂਬਰੀ ਕਮੇਟੀ ਉਹ ਵੀ ਚੁੱਪ ਧਾਰੀ ਹੋਈ ਹੈ। ਉਹ ਵੀ ਜਿਹੜੇ ਨੇ ਇਸ ਗੱਲ ਨੂੰ ਲੈ ਕੇ ਅਜੇ ਤੱਕ ਕੋਈ ਉਹਨਾਂ ਦਾ ਬਿਆਨ ਨਹੀਂ ਆ ਰਿਹਾ। ਜੋ ਮਨਪ੍ਰੀਤ ਇਆਲੀ ਪਹਿਲੀ ਮੀਟਿੰਗ ਦੇ ਵਿੱਚ ਗੈਰ ਹਾਜ਼ਰ ਰਹੇ, ਮਨਪ੍ਰੀਤ ਇਆਲੀ ਦੇ ਨਾਲ ਜਿਹੜਾ ਕਿ ਕੁਝ ਨਾ ਕੁਝ ਉਹ ਖੁਦ ਪ੍ਰਧਾਨ ਭਾਵੇਂ ਬਣਨਾ ਚਾਹੁੰਦੇ ਸੀ ਜਾਂ ਨਹੀਂ ਚਾਹੁੰਦੇ ਸੀ, ਪਰ ਕਿਤੇ ਨਾ ਕਿਤੇ ਇਹਨਾਂ ਦੇ ਵਿੱਚ ਵੀ ਕੋਈ ਥੋੜ੍ਹੀ ਬਹੁਤੀ ਜਿਹੜੀ ਉੱਨੀ ਇੱਕੀ ਹੋ ਗਈ ਹੈ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਹਰ ਸਮੇਂ ਸੁਖਬੀਰ ਸਿੰਘ ਬਾਦਲ ਨੂੰ ਨਿਸ਼ਾਨੇ ਤੇ ਲੈ ਰਹੇ ਨੇ। ਸੋ ਦਲਜੀਤ ਸਿੰਘ ਚੀਮਾ ਤੇ ਅਰਸ਼ਦੀਪ ਕਲੇਰ ਨੇ ਇੱਕ ਸਿਆਸੀ ਆਪਣਾ ਵਕੀਲਾਂ ਦਾ ਜਿਹੜਾ ਗਠਨ ਤਿਆਰ ਕਰ ਲਿਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਕਾਨੂੰਨੀ ਲੜਾਈ ਲੜਨ ਵਾਸਤੇ ਹਰਪ੍ਰੀਤ ਨੂੰ ਕਹਿ ਰਹੇ ਨੇ ਕਿ ਹਰਪ੍ਰੀਤ ਸਿੰਘ ਜਿਹੜੇ ਪ੍ਰਧਾਨ ਬਣ ਗਏ ਨੇ, ਉਹਨਾਂ ਨੂੰ ਹੁਣ ਤਿਆਰ ਹੋਣਾ ਚਾਹੀਦਾ, ਕਿਉਂਕਿ ਬਹੁਤ ਜਲਦੀ ਉਹਨਾਂ ਦੇ ਉੱਪਰ ਫੌਜਦਾਰੀ ਮੁਕੱਦਮਾ ਦਰਜ ਕਰਵਾ ਦਿੱਤਾ ਜਾਵੇਗਾ ਜੇਕਰ ਉਹ ਸ਼੍ਰੋਮਣੀ AkaliDal ਦਾ ਨਾਮ ਵਰਤਣਗੇ ਤਾਂ। ਵਕੀਲਾਂ ਦੇ ਬਿਆਨ ਤੋਂ ਇਹ ਸਾਫ਼ ਹੁੰਦਾ ਕਿ ਚੋਣ ਕਮਿਸ਼ਨ ਕਿਸ ਤਰ੍ਹਾਂ ਦਾ ਮਾਮਲਿਆਂ ਵਿੱਚ ਬਹੁਤ ਸਾਵਧਾਨੀ ਨਾਲ ਜਾਂਚ ਕਰ ਸਕਦਾ ਹੈ, ਜਿੱਥੇ ਪਾਰਟੀ ਦੇ ਸੰਵਿਧਾਨ, ਮੈਂਬਰਸ਼ਿਪ ਅਤੇ ਚੁਣੇ ਹੋਏ ਨੁਮਾਇੰਦਿਆਂ ਦੀ ਗਿਣਤੀ ਨੂੰ ਆਧਾਰ ਬਣਾਇਆ ਜਾਂਦਾ ਹੈ। ਚੋਣ ਕਮਿਸ਼ਨ ਇਹ ਵੀ ਦੇਖਦਾ ਹੈ ਕਿ ਕਿਸ ਧੜੇ ਕੋਲ ਜ਼ਿਆਦਾ ਲੋਕਾਂ ਦੀ ਹਮਾਇਤ ਹੈ। ਹਾਲਾਂਕਿ ਪੁਰਾਣੇ ਧੜੇ ਦੀ ਦਾਅਵੇਦਾਰੀ ਨੂੰ ਪਹਿਲ ਦਿੱਤੀ ਜਾਂਦੀ ਹੈ। ਸੋ ਚੋਣ ਕਮਿਸ਼ਨ ਜੋ ਪੁਰਾਣੇ ਧੜੇ ਦੇ ਸੁਖਬੀਰ ਸਿੰਘ ਬਾਦਲ ਦੀ ਹੀ ਦਾਅਵੇਦਾਰੀ ਮਜ਼ਬੂਤ ਇਸ ਸਮੇਂ ਚੋਣ ਕਮਿਸ਼ਨ ਦੇ ਕੋਲ ਹੈ।